ਮੌਕਾ ਤਾਂ ਜਿਹੜਾ ਬੜਾ ਚਿੰਤਾ ਦਾ ਵਿਸ਼ੇ ਹੈ, ਪਰ ਇੱਕ ਗੱਲ ਦੀ ਖੁਸ਼ੀ ਵੀ ਹੈ ਕਿ ਇਸ ਮੌਕੇ ਦੇ ਉੱਤੇ ਸਾਰੇ ਪੰਜਾਬ ਦੇ ਹਿੰਦੂ ਸੰਗਠਨ ਜਿਹੜੇ ਆਪਣੇ ਆਪਣੇ ਫੀਲਡ ਦੇ ਵਿੱਚ ਵਧੀਆ ਕੰਮ ਕਰ ਰਹੇ ਹੈ ਔਰ ਯੋਧੇ ਹੈ ਆਪਣੇ ਆਪਣੇ ਫੀਲਡ ਦੇ, ਆਪਣੇ ਸਮਾਜ ਦੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਿੰਦੂ ਦਾ ਨਾਮ ਲੈਣਾ ਬੜਾ ਔਖਾ ਹੈ ਔਰ ਸਾਰੇ ਜਿਹੜੇ ਹਿੰਦੂਤਵ ਦੀ ਅਲਖ ਨੂੰ ਲੈ ਕੇ ਆਪਣੇ ਆਪਣੇ ਖੇਤਰ ਦੀ ਲੜਾਈ ਲੜ
ਗੋਰੇ ਥਾਪਰ ਦਾ ਜਿਹਨੇ ਕਤਲ ਕੀਤਾ, ਉਹਦੇ ਬਾਅਦ ਇੱਕ ਵੀਡੀਓ ਜਾਰੀ ਹੁੰਦੀ ਹੈ, ਉਹ ਕਹਿੰਦੇ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਜਦੋਂ ਪੁਲਿਸ ਨੂੰ ਕਿਹਾ ਜਾਂਦਾ ਵੀ ਇਹਨੂੰ ਵੀ FIR 'ਚ ਸ਼ਾਮਲ ਕਰੋ, ਤਾਂ ਹੱਥ ਖੜੇ ਕਰ ਦਿੱਤੇ ਜਾਂਦੇ ਨੇ। ਏਦਾਂ ਕਿਉਂ? ਮੈਂ ਇੱਕ ਗੱਲ ਬੜੀ ਚੁੱਭਵੀਂ ਕਰਨ ਲੱਗਾ। ਸੰਦੀਪ ਥਾਪਰ ਗੋਰੇ ਦਾ, ਬੜੇ ਸਾਰੇ ਹਿੰਦੂ ਸੰਗਠਨਾਂ ਦਾ ਦਿਲੋਂ ਅਫਸੋਸ ਕੀਤਾ, ਸਾਰੇ ਹੀ ਆਪਣਾ ਤਨ
ਸਭ ਤੋਂ ਪਹਿਲਾਂ ਉਹ ਜੈਕਾਰਾ, ਜਿਹੜਾ ਜੈਕਾਰਾ ਲਾ ਕੇ ਪਟਿਆਲੇ ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ, ਲੁਧਿਆਣੇ ਅੰਦਰ ਸਾਡੇ ਹਿੰਦੂ ਲੀਡਰਾਂ ਨੇ ਜੈਕਾਰਾ ਲਗਾ ਕੇ ਸਾਡੇ ਹਿੰਦੂ ਹਿੱਤਾਂ ਦੀ ਰੱਖਿਆ ਕੀਤੀ, ਚਾਹੇ ਉਹ ਪਵਨ ਕੁਮਾਰ ਸ਼ਰਮਾ ਜੀ ਥੇ, ਚਾਹੇ ਉਹ ਜਗਦੀਸ਼ ਤਾਂਗੜੀ ਸੀ, ਚਾਹੇ ਜਲੋਟਾ ਜੀ ਸੀ। ਅੱਜ ਮੈਨੂੰ ਬੜੇ ਭਾਗਾਂ ਦੀ ਗੱਲ ਹੈ ਕਿ ਪਟਿਆਲਾ ਦੇ ਅੰਦਰ ਜਿਹੜੀ ਆਵਾਜ਼ ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਵੱਲੋਂ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਚੱਕੀ ਜਾਂਦੀ ਸੀ, ਉਸ ਗੱਦੀ ਤੇ ਮੈਨੂੰ ਬਿਰਾਜਮਾਨ ਕੀਤਾ ਗਿਆ, ਮੈਨੂੰ ਹਿੰਦੂ ਧਰਮ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਅੱਜ ਮੈਂ ਦੱਸ ਦੇਣਾ ਚਾਹੁੰਦਾ, ਜਿਸ ਤਰ੍ਹਾਂ ਲੁਧਿਆਣੇ ਦੇ ਅੰਦਰ ਨਿਹੰਗ ਸਿੰਘਾਂ ਨੇ ਸਾਡੇ ਇੱਕ ਹਿੰਦੂ ਤੇ ਤਲਵਾਰਾਂ ਨਾਲ, ਬੇਰਹਿਮੀ ਨਾਲ ਹਮਲਾ ਕੀਤਾ, ਉਸੇ ਤਰ੍ਹਾਂ ਯਾਦ ਕਰੋ 29 ਅਪ੍ਰੈਲ ਪਟਿਆਲੇ ਦੇ ਅੰਦਰ 1500 ਖਾਲਿਸਤਾਨੀਆਂ ਨੇ, ਸਿੰਗਲਾ ਜੀ ਗਵਾਹ ਨੇ ਤੇ ਪ੍ਰਵੀਨ ਜੀ ਗਵਾਹ ਨੇ ਵੀ, ਮੌਕੇ ਦੇ ਗਵਾਹ ਨੇ, ਉਸੇ ਟਾਈਮ 1500 ਖਾਲਿਸਤਾਨੀਆਂ ਨੇ ਸ੍ਰੀ ਕਾਲੀ ਮਾਤਾ ਮੰਦਿਰ ਦੇ ਅੰਦਰ ਹਮਲਾ ਕੀਤਾ ਸੀ, ਡਾਂਗਾਂ ਨਾਲ, ਕਿਰਪਾਨਾਂ ਨਾਲ, ਪਿਸਤੌਲਾਂ ਨਾਲ, ਗੋਲੀਆਂ ਨਾਲ। ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੇ ਸਿਰਫ 65 ਹਿੰਦੂਆਂ ਨੇ, 65 ਜਾਂਬਾਜ਼ ਹਿੰਦੂਆਂ ਨੇ 1500 ਲੋਕਾਂ ਨਾਲ ਮੁਕਾਬਲਾ ਕੀਤਾ ਸੀ। ਸਾਡੇ ਬੰਦੇ ਦੇ ਕਿਰਪਾਨ ਲੱਗੀ ਸੀ, ਉਹਨਾਂ ਨੂੰ ਅਸੀਂ ਗੋਲੀਆਂ ਮਾਰ ਕੇ ਵਾਪਸ ਭੇਜਿਆ।
शिव शक्ति का जाप करेंगे,
ਆਪਣੀ ਰੱਖਿਆ ਆਪ ਕਰੇਂਗੇ। ਸਾਡੇ ਆਸ਼ੂਤੋਸ਼ ਗੌਤਮ ਤੇ ਉਹਨਾਂ ਨੇ ਤਲਵਾਰਾਂ ਨਾਲ ਹਮਲਾ ਕੀਤਾ ਸੀ, ਲੇਕਿਨ ਜਦੋਂ ਸਾਡੇ ਧਰਮ ਸਥਾਨ ਵੱਲ ਵਧੇ, ਅਸੀਂ ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਨੂੰ ਜਵਾਬ ਦਿੱਤਾ। ਉਹਨਾਂ ਦੇ ਚਾਰ ਬੰਦੇ ਗੋਲੀਆਂ ਨਾਲ ਫੱਟੜ ਕਰੇ ਔਰ ਮਹਾਮਾਈ ਦੀ ਕਿਰਪਾ ਨਾਲ ਅੱਜ ਉਹ ਗੋਲੀ ਉਸ ਬੰਦੇ ਦੇ ਇਸ ਜਗ੍ਹਾ ਤੇ ਵੜੀ ਹੈ, ਜਿਹੜੀ ਪ੍ਰਸ਼ਾਸਨ ਵੀ ਨਹੀਂ ਕੱਢ ਸਕਿਆ, ਕੋਈ ਸਿਵਲ ਸਰਜਨ ਨਹੀਂ ਕੱਢ ਸਕਿਆ, ਕੋਈ ਡਾਕਟਰ ਨਹੀਂ ਕੱਢ ਸਕਿਆ। ਇਹ ਹਿੰਦੂ ਸ਼ਕਤੀ ਹੈ।
ਵੀਰ ਬਜਰੰਗੇ!
ਜਿਸ ਤਰ੍ਹਾਂ ਅੱਜ ਆਪਾਂ ਇੱਥੇ ਟੰਡਨ ਜੀ ਦੇ ਮੁੱਦੇ ਨੂੰ ਲੈ ਕੇ, ਗੋਰਾ ਜੀ ਦੇ ਮੁੱਦੇ ਨੂੰ ਲੈ ਕੇ ਇੱਥੇ ਇਕੱਠੇ ਹੋਏ ਆ, ਇਹ ਸਿਰਫ ਸ਼ਿਵ ਸੈਨਾ ਦਾ ਮੁੱਦਾ ਨਹੀਂ ਹੈ, ਇਹ ਹਿੰਦੂ ਸਮਾਜ ਦਾ ਮੁੱਦਾ ਹੈ। ਭੁੱਲ ਜਾਓ ਤੁਸੀਂ ਕਿਸੇ ਸ਼ਿਵ ਸੈਨਾ ਚੋਂ, ਭੁੱਲ ਜਾਓ ਮੈਂ ਹਿੰਦੂ ਸੁਰੱਖਿਆ ਸਮਿਤੀ ਦਾ, ਭੁੱਲ ਜਾਓ ਕੋਈ ਬਜਰੰਗ ਦਲ ਚ ਹੈ, ਪਹਿਲਾਂ ਹਿੰਦੂ ਹੈ। ਹਿੰਦੂਆਂ ਦੇ ਉੱਪਰ ਆਕਰਮਣ ਹੁੰਦਾ ਹੈ, ਹਿੰਦੂ ਤੇ ਆਕਰਮਣ ਹੋਇਆ, ਕੋਈ ਸ਼ਿਵ ਸੈਨਿਕ ਤੇ ਆਕਰਮਣ ਨਹੀਂ ਹੋਇਆ, ਉਹ ਸਾਡੇ ਸਨਾਤਨੀ ਤੇ ਆਕਰਮਣ ਹੋਇਆ। ਇਸ ਕਰਕੇ ਸਾਨੂੰ ਅੱਜ ਇੱਥੇ ਇਕੱਠਾ ਹੋਣਾ ਪਿਆ। ਮੈਂ ਟੰਡਨ ਨੂੰ ਬੇਨਤੀ ਕਰਾਂਗਾ, ਏਜੰਡੇ ਦੇ ਵਿੱਚ ਇੱਕ ਹੋਰ ਏਜੰਡਾ ਵੀ ਪਾਇਆ ਜਾਵੇ, ਇੱਕ ਕੋਰ ਕਮੇਟੀ ਦਾ ਇੱਥੇ ਗਠਨ ਕੀਤਾ ਜਾਵੇ, ਜਿੱਥੇ ਜਿੱਥੇ ਵੀ ਹਿੰਦੂਆਂ ਤੇ ਕੋਈ ਜ਼ੁਲਮ ਹੁੰਦਾ ਹੈ, ਉਹ ਕਮੇਟੀ ਜਾ ਕੇ ਉੱਥੇ ਲੜੇ। ਇੱਕ ਵਕੀਲਾਂ ਦਾ ਆਪਾਂ ਸੰਗਠਨ ਬਣਾ ਰਹੇ ਪਟਿਆਲੇ ਤੋਂ, 10 ਵਕੀਲਾਂ ਦਾ ਪੈਨਲ ਦੇ ਦੂੰਗਾ ਤੁਹਾਨੂੰ, ਪਟਿਆਲੇ ਤੋਂ 10 ਵਕੀਲਾਂ ਦਾ ਪੈਨਲ ਦੇ ਦੂੰ, ਜੇ ਕਾਨੂੰਨੀ ਲੜਾਈ ਵੀ ਲੜਨੀ ਪਵੇ, ਉਹ ਸਾਡੇ ਨਾਲ ਹਿੰਦੂਆਂ ਦੀ ਕਾਨੂੰਨੀ ਲੜਾਈ ਵੀ ਲੜੀ ਜਾਵੇ।
ਹੋਰ ਵੀ ਪਾਇਆ ਜਾਵੇ ਜੀ, ਜਿਹੜੇ ਮੰਦਰਾਂ ਦੇ ਸਾਡੇ ਪੈਸੇ ਜਾਂਦੇ ਨੇ ਸਰਕਾਰਾਂ ਕੋਲ, ਉਹ ਮੰਦਰਾਂ ਕੋਲ ਰਹਿਣ।
ਬਿਲਕੁਲ, ਉਹ ਮੁੱਦਾ ਅਸੀਂ ਛੇੜਿਆ ਹੋਇਆ ਮੰਦਰਾਂ ਦਾ।
ਛੇੜੋ ਨਾ ਇਹ ਮੁੱਦਾ, ਇੱਥੇ ਵੀ ਪਵਾਓ ਇਹ ਮੁੱਦਾ।
ਬਿਲਕੁਲ, ਸਾਰੇ ਮੁੱਦੇ।
ਏਜੰਡੇ ਪਾਓ, ਜਿਹੜੇ ਅਸੀਂ ਸਰਕਾਰਾਂ ਨੂੰ ਪੈਸੇ ਦਿੰਦੇ ਆ, ਸਾਨੂੰ ਕਿਸ ਤੋਂ ਪੈਸਾ ਇਕੱਠਾ ਕਰਨ ਦੀ ਕਿਉਂ ਲੋੜ ਪਵੇ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹਨੂੰ ਸੋਚੋ।